ਹਾਂਜੀ, ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਖੋਲ੍ਹੋ, ਫੇਸਬੁੱਕ, ਇੰਸਟਾਗ੍ਰਾਮ ਜਾਂ ਫਿਰ YouTube, ਉੱਥੇ ਕੀ ਆ ਇੱਕ ਹੀ ਤਰ੍ਹਾਂ ਦੀ ਵੀਡੀਓ ਆ ਰਹੀ ਆ ਭਗਵੰਤ ਮਾਨ ਦੀ ਕਿ ਉਹਦੀ ਕੀ ਆ ਵੀਡੀਓ ਲੀਕ ਹੋ ਗਈ ਆ, ਵੀਡੀਓ ਵਾਇਰਲ ਹੋ ਗਈ ਆ। ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੈਨੇਡਾ ਦਾ ਕੋਈ ਜਿਹੜਾ ਇੱਕ ਬੰਦਾ ਹੈ, ਉਹਨੇ ਕੀ ਆ ਭਗਵੰਤ ਮਾਨ ਦੀ ਕੋਈ ਪਰਸਨਲ ਵੀਡੀਓ ਆ ਜਿਹੜੀ ਉਹ ਲੀਕ ਕਰਤੀ ਆ। ਉਹ ਕੀ ਆ ਕੁਝ ਔਰਤਾਂ ਦੇ ਨਾਲ ਕੀ ਆ ਨਾਲ ਹੈਗਾ ਇੱਕ ਰੂਮ ਵਿੱਚ। ਤਾਂ ਉਸ ਵੀਡੀਓ ਬਾਰੇ ਆਪਾਂ ਹਲੇ ਕੁਝ ਨਹੀਂ ਕਹਿ ਸਕਦੇ, ਉਹ ਫੇਕ ਵੀ ਹੋ ਸਕਦੀ ਆ, AI generated ਹੋ ਸਕਦੀ ਆ ਜਾਂ ਫਿਰ ਓਰੀਜਨਲ ਵੀ ਹੋ ਸਕਦੀ ਆ, ਆਪਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ। ਤਾਂ ਜਦੋਂ ਵੀ ਆਪਾਂ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਜਾਂਦੇ ਆ ਤਾਂ ਮੇਰੇ ਨਾਲੋਂ ਜ਼ਿਆਦਾ ਮਤਲਬ ਵੱਧ ਤੁਸੀਂ ਦੇਖਦੇ ਹੋਵੋਗੇ ਕਮੈਂਟ ਆ ਜਿਹੜੇ ਵੀਡੀਓ ਦੇ ਥੱਲੇ, ਉਹ ਉੱਥੇ ਪੜ੍ਹਦੇ ਹੋਵੋਗੇ। ਤਾਂ ਉਹਨਾਂ ਮਤਲਬ ਉੱਥੇ ਨਾ ਬਹੁਤ ਸਾਰੇ ਲੋਕ ਆ ਜਿਹੜੇ ਉਹ ਸੁਲਝੇ ਵੀ ਹੁੰਦੇ ਆ ਤੇ ਬਹੁਤ ਸਾਰੇ ਲੋਕ ਕੀ ਆ ਉਦਾਂ ਹੀ ਕਮੈਂਟ ਕਰਨ ਵਾਲੇ ਵੀ ਹੁੰਦੇ ਆ ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ। ਤਾਂ ਮੈਂ ਮਤਲਬ ਕਾਫੀ ਕਮੈਂਟ ਪੜ੍ਹੇ ਜਿਹਦੇ ਵਿੱਚ ਕੀ ਆ ਬਹੁਤ ਸਾਰਾ ਭਗਵੰਤ ਮਾਨ ਨੂੰ ਕੀ ਆ ਗਲਤ ਵੀ ਬੋਲਿਆ ਗਿਆ, ਤੇ ਪਰ ਉੱਥੇ ਹੀ ਬਹੁਤ ਸਾਰੇ ਇਦਾਂ ਦੇ ਕਮੈਂਟ ਵੀ ਪੜ੍ਹਨ ਨੂੰ ਮਿਲੇ ਆ ਜਿਹੜੇ ਕਿ ਹਲੇ ਵੀ ਕਹਿੰਦੇ ਆ ਕਿ ਅਸੀਂ ਤਾਂ ਭਗਵੰਤ ਮਾਨ ਨੂੰ ਹੀ ਵੋਟ ਪਾਉਣੀ ਆ, ਮਤਲਬ ਇਹ ਸਾਰੀਆਂ ਵੀਡੀਓ ਆ ਫੇਕ ਹੈ, ਇਹ ਕੀ ਆ ਅਕਾਲੀਆਂ ਦਾ ਬੀਜੇਪੀ ਦਾ ਇੱਕ ਕੀ ਹੈ ਏਜੰਡਾ ਹੈ, ਮਤਲਬ ਆਮ ਆਦਮੀ ਨੂੰ ਕੀ ਆ ਆਮ ਆਦਮੀ ਪਾਰਟੀ ਨੂੰ ਆ ਜਿਹੜਾ ਉਹਨੂੰ ਢਾਹ ਲਾਉਣ ਦਾ। ਤਾਂ ਹੁਣ ਜਿਹੜੇ ਵੀ ਕਮੈਂਟ ਮੈਂ ਪੜ੍ਹੇ ਆ ਜਾਂ ਤੁਸੀਂ ਵੀ ਪੜ੍ਹੇ ਹੋਣੇ ਆ, ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਜਿਹੜੇ ਵੀ ਲੋਕ ਕਮੈਂਟ ਕਰ ਰਹੇ ਨੇ ਕਿ ਅਸੀਂ ਹਲੇ ਵੀ 2027 ਵਿੱਚ ਕੀ ਆ ਭਗਵੰਤ ਮਾਨ ਨੂੰ ਜਿਤਾਉਣਾ ਹੈ, ਕਿਉਂਕਿ ਉਹਦੀ ਨਿੱਜੀ ਲਾਈਫ ਆ, ਉਹਨੇ ਆਪਦੀ ਲਾਈਫ ਵਿੱਚ ਕੀ ਆ ਕੁਝ ਵੀ ਕਰਿਆ, ਉਹ ਕਿਸੇ ਔਰਤਾਂ ਨਾਲ ਵੇਖਿਆ ਗਿਆ ਜਾਂ ਫਿਰ ਉਸਨੇ ਕੁਝ ਵੀ ਕਰਿਆ, ਉਹਦਾ ਪੰਜਾਬ ਤੇ ਕੋਈ ਅਸਰ ਨਹੀਂ ਜਾਂ ਫਿਰ ਉਸਦਾ ਆਮ ਲੋਕਾਂ ਤੇ ਕੋਈ ਅਸਰ ਨਹੀਂ। ਉਹ ਜੋ ਕੁਝ ਕਰ ਰਿਹਾ ਉਹ ਮਤਲਬ ਕੀ ਆ ਆਪਣੀ ਨਿੱਜੀ ਲਾਈਫ ਲਈ ਕਰ ਰਿਹਾ। ਤਾਂ ਬਹੁਤ ਸਾਰੇ ਉਦਾਹਰਨਾਂ ਵੀ ਲੋਕ ਹੈ ਜਿਹੜੇ ਕਮੈਂਟਾਂ ਵਿੱਚ ਦੇ ਰਹੇ ਆ ਕਿ ਇਦਾਂ ਕੋਈ ਮਤਲਬ ਭਗਵੰਤ ਮਾਨ ਪਹਿਲਾ ਬੰਦਾ ਨਹੀਂਗਾ, ਦੁਨੀਆ ਤੇ ਸਾਰੀ ਜਿਹੜੇ ਵੀ ਪੋਲੀਟਿਕਸ ਵਿੱਚ ਹੈ ਜਾਂ ਫਿਰ ਕੋਈ ਵੀ ਇਦਾਂ ਦੇ ਮਸ਼ਹੂਰ ਐਕਟਰ ਨੇ, ਸਿੰਗਰ ਨੇ ਜਾਂ ਕੋਈ ਵੀ ਆ, ਉਹ ਵੀ ਅਕਸਰ ਕੀ ਆਪਣੀ ਗਰਲਫ੍ਰੈਂਡ ਨਾਲ ਜਾਂ ਫਿਰ ਕੀ ਆ ਇਦਾਂ ਬਾਹਰ ਕਿਸੇ ਵੀ ਔਰਤਾਂ ਨਾਲ ਕੀ ਅਕਸਰ ਜਾਂਦੇ ਨੇ। ਤਾਂ ਮੈਨੂੰ ਨਹੀਂ ਪਤਾ ਕਿ ਚਲੋ ਬੰਦਿਆਂ ਦਾ ਕੀ ਓਪੀਨੀਅਨ ਹੈ ਜਾਂ ਕੀ ਕਮੈਂਟ ਕਰੇ ਨੇ ਉਹਨਾਂ ਨੇ, ਪਰ ਹਰ ਇੱਕ ਕਲਚਰ ਦਾ ਆਪਣਾ ਇੱਕ ਮਤਲਬ ਅਲੱਗ ਪਹਿਚਾਣ ਹੁੰਦੀ ਹੈ, ਇੱਕ ਅਲੱਗ ਉਹਨਾਂ ਦਾ ਤਰੀਕਾ ਹੁੰਦਾ। ਤੇ ਬਾਕੀ ਆਪਣਾ ਜਿਹੜਾ ਸਿੱਖਾਂ ਦਾ ਤਾਂ ਇੱਕ ਕਲਚਰ ਹੀ ਅਲੱਗ ਹੈ। ਇਸ ਕਲਚਰ ਵਿੱਚ ਤਾਂ ਇਹ ਚੀਜ਼ਾਂ ਬਿਲਕੁਲ ਵੀ ਮਤਲਬ ਇਹਨਾਂ ਚੀਜ਼ਾਂ ਨੂੰ ਇਜਾਜ਼ਤ ਹੀ ਹੈ ਨਹੀਂ। ਤਾਂ ਬਾਕੀ ਜਿਹੜੀ ਗੱਲ ਦੂਜੀ ਆ ਗਈ ਕਿ ਆਪਾਂ ਜਦੋਂ ਵੀ ਜ਼ਿਆਦਾਤਰ ਜਿੰਨੇ ਵੀ political ਲੋਕ ਨੇ, ਜਿੰਨੇ ਵੀ ਰਾਜਨੀਤੀ ਵਿੱਚ ਲੋਕ ਆਉਂਦੇ ਨੇ, ਸਿਆਸਤ ਵਿੱਚ ਲੋਕ ਆਉਂਦੇ ਨੇ, ਉਹ ਤਾਂ ਪਹਿਲਾਂ ਸਹੁੰ ਹੀ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖਾਂਦੇ ਨੇ ਤੇ ਮਤਲਬ ਜਦੋਂ ਵੀ ਉਹ ਆਪਦੀ ਜਿਹੜੀ ਰਾਜਨੀਤੀ ਦਾ ਸਫ਼ਰ ਸ਼ੁਰੂ ਕਰਦੇ ਨੇ, ਉਹ ਕੀ ਆ ਕਿਸੇ ਗੁਰੂ ਘਰ ਤੋਂ ਜਾਂ ਹਰਿਮੰਦਰ ਸਾਹਿਬ ਜਾ ਕੇ ਸ਼ੁਰੂ ਕਰਦੇ ਨੇ। ਤਾਂ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਕਿ ਜਦੋਂ ਆਪਾਂ ਕਿਸੇ ਸਾਹਮਣੇ ਆਪਣਾ ਕਰੈਕਟਰ ਦਿਖਾਉਣਾ ਹੁੰਦਾ, ਤਾਂ ਆਪਾਂ ਉਦੋਂ ਮਤਲਬ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਕਰਦੇ ਹਾਂ, ਆਪਾਂ ਆਪਣੇ ਆਪ ਨੂੰ ਧਰਮ ਨਾਲ ਜੋੜਦੇ ਹਾਂ, ਹੋਰ ਇਦਾਂ ਦੀਆਂ ਬਹੁਤ ਸਾਰੀਆਂ ਰਿਲੀਜੀਅਸ ਚੀਜ਼ਾਂ ਕਰਦੇ ਨੇ। ਤਾਂ ਚਲੋ ਉਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਆਪਣੀ ਨਿੱਜੀ ਲਾਈਫ ਵਿੱਚ ਕੀ ਕਰਿਆ ਜਾਂ ਕੀ ਹੋਰ ਵੀ ਕਰਨਗੇ ਜਾਂ ਉਹਨਾਂ ਦੀਆਂ ਹੋਰ ਵੀ ਵੀਡੀਓ ਆਉਣਗੀਆਂ, ਉਹ ਫੇਕ ਆ ਜਾਂ ਓਰੀਜਨਲ ਆ, ਇਹ ਚੀਜ਼ ਦਾ ਚਲੋ ਇੱਕ ਅਲੱਗ ਚੀਜ਼ ਹੈ। ਪਰ ਇਹ ਚੀਜ਼ਾਂ ਸਾਰੀਆਂ ਮਤਲਬ ਇੱਕ ਐਡੇ ਵੱਡੇ ਲੀਡਰ ਨੂੰ, ਉਸ ਨੂੰ ਇਹ ਚੀਜ਼ਾਂ ਸਾਰੀਆਂ ਸ਼ੋਭਾ ਦਿੰਦੀਆਂ ਜਾਂ ਨਹੀਂ ਦਿੰਦੀਆਂ, ਇਹ ਤੁਹਾਡੇ ਆਪਣੇ ਵਿਚਾਰ ਆ, ਮਤਲਬ ਹਰ ਇੱਕ ਬੰਦੇ ਦੇ ਆਪਣੇ ਵਿਚਾਰ ਆ। ਤਾਂ ਤੁਸੀਂ ਵੀ ਆਪਣੇ ਵਿਚਾਰ ਦੇ ਸਕਦੇ ਆ, ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਇਹ ਬੰਦਾ ਮਤਲਬ ਜੋ ਵੀ ਇਸ ਵੀਡੀਓ ਵਿੱਚ ਜੋ ਵੀ ਕੁਝ ਤੁਸੀਂ ਹੁਣ ਤੱਕ ਦੇਖਿਆ, ਉਸ ਦਾ ਮਤਲਬ ਪੰਜਾਬ ਤੇ ਜਾਂ ਕੋਈ ਪੰਜਾਬ ਦੀ ਰਾਜਨੀਤੀ ਤੇ ਕੋਈ ਅਸਰ ਹੈ ਜਾਂ ਫਿਰ ਜਾਂ ਮਤਲਬ ਉਸ ਦੀ ਇੱਕ ਨਿੱਜੀ ਲਾਈਫ ਆ, ਉਹਨੂੰ ਇੱਕ ਨਿੱਜੀ ਲਾਈਫ ਜਿਉਣ ਦਾ ਅਧਿਕਾਰ ਹੈ।